ਇਹ ਭੈਣ ਜੋ ਨੇ, ਇਹ ਸੁਣ ਵੀ ਨਹੀਂ ਸਕਦੇ, ਇਹ ਦੇਖ ਵੀ ਨਹੀਂ ਸਕਦੇ, ਤੇ ਸੋਚੋ ਜਦੋਂ ਹੜ੍ਹ ਆਇਆ ਹੋਵੇਗਾ ਤੇ ਕਿਹੜੇ ਹਾਲਾਤਾਂ 'ਚ ਇਹਨਾਂ ਨੇ ਜ਼ਿੰਦਗੀ ਗੁਜ਼ਾਰੀ ਹੋਏਗੀ।
ਨਹੀਂ ਸੁਣ ਵੀ ਨਹੀਂ ਸਕਦੇ, ਦੇਖ ਨਹੀਂ
ਇਹ ਭੈਣ ਭਰਾ ਨੇ ਜੀ।
ਤੇ ਇੱਥੇ ਰਹਿ ਰਹੇ ਨੇ।
ਹਾਂਜੀ।
ਅੰਦਰ ਭਾਈ
ਕੌ- ਕੌਣ ਬੱਚੇ, ਕੌਣ ਬੱਚੇ ਬੱਚੇ ਉਹ ਨਹੀਂ ਯਾਰ,
ਟੁੱਟ ਟੱਟ ਗਿਆ ਸਾਰਾ ਕੁਝ ਛੱਤਾਂ ਤੋਂ ਬਾਕੀ ਨਾ।
ਹੁੰਦਲ ਗੱਲ ਸੁਣੀ?
ਹਾਂਜੀ ਹਾਂਜੀ ਭਾਜੀ।
ਕਿੰਨੇ ਦਿਨ ਕੁਛ ਵੀ ਨਹੀਂ, ਪੈਸੇ ਤਾਂ ਕੀ ਪੈਸੇ ਕਰਨਗੇ ਯਾਰ, ਇੱਥੇ ਦੇਖ ਵੀ ਨਹੀਂ ਸਕਦਾ ਤੂੰ ਉਹਨੂੰ, ਹੱਥ ਵੀ ਟੁੱਟੇ ਕੁਛ
ਬੁਰਾ ਹਾਲ ਆ। ਓਏ ਹੋਏ ਰੱਬਾ, ਓਏ ਵਾਹਿਗੁਰੂ।
ਤੇ ਆ ਭੂੰਡ ਭਾਂਡ ਫਿਰਨ ਡਿਆ। ਨਹੀਂ, ਆ ਭੂੰਡ ਭਾਂਡ ਫਿਰਨ ਡਿਆ ਐਵੇਂ।
ਫਰੈਂਡਾ
ਕੋਈ ਕੋਈ ਕੌਣ ਰਹਿ ਰਿਹਾ ਇਹਨਾਂ ਕੋਲ? ਕੋਈ ਕਿੰਨੇ ਟੇਕ ਕੇਅਰ ਕੌਣ ਕਰ ਰਿਹਾ?
ਤੁਸੀਂ ਸੁਣ ਪਾ ਰਹੇ ਹੋ? ਸੁਣ ਪਾ ਰਹੇ ਹੋ?
ਇਹ ਨਹੀਂ, ਇਹ ਨਹੀਂ ਸੁਣ ਪਾਉਂਦੇ।
ਨਾ, ਨਾ, ਨਾ,
ਇਹਨਾਂ ਦੇ ਭਰਾ, ਇਹਨਾਂ ਦੇ ਭਰਾ ਸ਼ਾਇਦ ਸੁਣ ਪਾਉਂਦੇ ਨੇ।
ਦਿਖਦੇ ਵੀ ਨਹੀਂ, ਸੁਣਦਾ ਵੀ ਨਹੀਂ ਤੇ ਬੋਲਦਾ ਵੀ ਨਹੀਂ।
ਫਿਰ ਇਹਨਾਂ ਦਾ ਵੀਰੇ ਘਰ ਕੌਣ ਕੌਣ ਕਰੂਗਾ?
ਉਹਨਾਂ ਲਾਗੇ ਚਾਚੀ, ਉਹ ਕਿਸੇ ਵੇਲੇ ਰੋਟੀ ਰਾਟੀ ਜਿਹੜੀ ਹੈ ਨਾ, ਉਹ ਫੜਾ ਦਿੰਦੇ।
ਤੁਸੀਂ ਤੁਸੀਂ ਸਰਪੰਚ ਤੁਸੀਂ ਕਰਾਉਣਾ ਵੀਰੇ।
ਆਪਾਂ ਆਪਾਂ ਇੱਥੇ ਆਵਾਂਗੇ, ਆਪਾਂ ਨਾਲ
ਕਿਸੇ ਚੱਜ
ਵੀਰੇ, ਮੇਰੀ ਗੱਲ ਸੁਣ ਲਓ।
ਅੱਗੇ ਆਓ।
ਤੁਹਾਡੀਆਂ ਪੀੜ੍ਹੀਆਂ ਤਰਨਗੀਆਂ, ਪੀੜ੍ਹੀਆਂ।
ਨਹੀਂ, ਨਹੀਂ, ਆਪਾਂ ਇਹਨਾਂ ਦੇ ਤਾਂ ਨਹੀਂ, ਬੱਚੇ ਨਹੀਂ ਇਹਨਾਂ ਦੇ।
ਆ ਦੋ ਮੇਰੀ ਗੱਲ, ਇਹਨਾਂ ਬੱਚੇ ਨਹੀਂ ਹੈਗੇ? ਉਹ ਤੇਰੇ ਵੀ ਯਾਰ, ਦੋ ਲੱਖ ਰੁਪਈਆ ਦਿਓ।
ਆ ਲੈ ਵੀਰੇ।
ਆ ਕਿੰਨਾ? ਪੰਜਾਹ ਹਜ਼ਾਰ, ਲੱਖ, ਆ ਦੋ ਲੱਖ। ਆ ਬੇਬੇ ਬਾਪੂ।
ਆ ਪੈਸੇ ਲੈ ਲੈ।
ਆ ਜਾ, ਆ ਜਾ, ਆ ਜਾ।
ਇਹ ਸੁਣ ਪਾਉਂਦੇ ਨੇ?
ਬੈਠ ਜਾ।
ਇਹ ਸੁਣ ਪਾਉਂਦੇ ਨੇ?
ਨਹੀਂ ਨਹੀਂ।
ਇਹਨਾਂ ਦੇ ਵੀ ਭਾਗ ਲਾਉਣ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹ ਸਮਝ ਰਿਹਾ ਵੀ ਪੈਸੇ ਦੇਣ ਦੇ, ਕੋਈ ਦੇਣ ਦੇ ਮੈਨੂੰ।
ਬਹਿ ਜਾ ਹੁਣ ਥੱਲੇ ਬਹਿ।
ਮੈਂ ਆ ਗਿਆ।
ਥੱਲੇ ਬਹਿ ਜਾ ਹੁੰਦਲ, ਹੁੰਦਲ ਇੱਥੇ ਬਹਿ।
ਬੈਠ ਜਾ, ਬੈਠ, ਪਿੱਛੇ ਹੋ ਜਾ ਬਾਈ, ਪਿੱਛੇ ਹੋ ਜਾ ਯਾਰ।
ਨੀਚੇ ਬੈਠੋ, ਬੈਠੋ ਯਾਰ।
ਆ ਨਾ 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 ਕਰਾਈਏ ਝੋਲਾ ਜਿਹਾ ਕਰਨਾ।
ਨਾ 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 ਨਾ, ਆ ਝੋਲਾ ਆ ਨਾ ਕਰੋ, ਆ ਨਾ, ਆ ਨਾ, ਆ ਰਹਿਣ ਦੋ।
ਆ ਨਾ ਕਰੋ। ਪਾ ਦੋ, ਪਾ ਦੋ ਇਹਨੂੰ, ਇਹਨੂੰ ਫੜਾ ਦੋ। ਆ ਲਓ, ਫੜੋ।
ਨਹੀਂ ਨਹੀਂ।
ਆ ਨਾ ਕਰੋ, ਆ ਲਓ।
ਨਹੀਂ, ਆ ਪੈਸੇ ਨਾ।
ਸਰਪੰਚ ਸਾਹਿਬ।
ਨਹੀਂ, ਮੇਰੀ ਗੱਲ ਸੁਣ ਲਓ ਇੱਕ ਮਿੰਟ, ਇੱਕ ਮਿੰਟ ਯਾਰ। ਆ ਪੈਸੇ ਦੇ ਚੱਲੇ ਆਪਾਂ ਦੋ ਲੱਖ। ਸਰਪੰਚ ਕਿੱਥੇ ਆ? ਸਰਪੰਚ, ਸਰਪੰਚ ਕੀ ਪਤਾ ਕੋਈ ਤੈਨੂੰ ਖੋ ਕੇ ਲੈ ਜੇ ਕੋਈ। ਕੀ ਕਰ ਰਹੇ ਯਾਰ?
ਸਰਪੰਚ ਸਾਹਿਬ।
ਯਾਰ, ਇੱਥੇ ਐਵੇਂ ਹੋ ਇੱਥੇ ਐਵੇਂ ਹੋ ਸਕਦਾ ਆਪਾਂ ਦਸ ਹਜ਼ਾਰ ਦਿਹਾੜੀ ਤੇ ਇਹਨਾਂ ਵਾਸਤੇ ਮੇਡ ਰੱਖ ਦਈਏ।
ਸਰਪੰਚ। ਉਹ ਨਹੀਂ, ਸਰਪੰਚ ਸਾਹਿਬ ਕਰਨਗੇ ਆਪੇ।
ਸਰਪੰਚ ਸਾਹਿਬ, ਬਾਬਾ ਜੀ।
ਸਰਪੰਚ ਸਾਹਿਬ, ਇਹਨਾਂ ਦੀ ਜ਼ਿੰਮੇਵਾਰੀ ਤੁਹਾਡੀ ਹੈ।
ਸਰਪੰਚ ਸਾਹਿਬ, ਮੇਰੀ ਗੱਲ ਸੁਣ ਲਓ।
ਥੱਲੇ ਬੈਠ ਜਾਓ, ਥੱਲੇ ਬੈਠ ਜਾਓ।
ਇਹ ਦੇ ਤੇ।
ਆ ਮੇਰਾ ਭਰਾ ਆ ਖਾਲਸਾ ਮੌਂਟੀ।
ਠੀਕ ਹੈ।
ਠੀਕ ਆ।
ਤੁਸੀਂ ਕੋਸ਼ਿਸ਼ ਕਰੋ ਪੈਸੇ ਕੋਲ ਰੱਖ ਲਓ, ਤੁਸੀਂ ਬਣਾ ਦਿਓ, ਟੀਮ ਭੇਜ ਦਿਓ ਸਾਡੇ ਲਈ।
ਮੇਰੀ ਗੱਲ ਸੁਣ ਲਓ। ਵੀਰੇ, ਮੈਨੂੰ ਨਹੀਂ ਪਤਾ, ਮੇਰੀ ਗੱਲ ਸੁਣ ਲਓ।
ਇਹ ਤੁਸੀਂ ਕਰ ਪਿੰਡ ਦੇ ਹੋ ਵੀਰੇ।
ਮੇਰੀ ਗੱਲ ਸੁਣ ਲਓ, ਪਿੰਡ ਦੇ ਹੋ, ਠੀਕ ਆ। ਜਦੋਂ ਮੈਨੂੰ ਫੋਨ ਕਰਿਆ ਕਰੋਗੇ, ਜਦੋਂ ਹੁੰਦਲ ਨੂੰ ਕਰਿਆ ਕਰੋਗੇ, ਸਾਡੀ ਟੀਮ 'ਚ ਇੰਨਾ ਲਈ ਜੋ ਵੀ ਕ- ਕਹੋਗੇ, ਵੀਹ ਪੰਜਾਹ ਲੱਖ ਕੁਛ ਵੀ, ਠੀਕ ਆ ਬਾਈ ਜੀ। ਆ ਯਾਰ, ਮੇਰੀ ਗੱਲ, ਮੇਰਾ ਵੀ- ਮੇਰਾ ਵੀਰਾ ਜੋ ਵੀ, ਪਹਿਲਾਂ ਤਾਂ ਆਪਾਂ ਇੱਥੇ
ਕਮਰਾ ਪਾ ਦਿਓ।
ਨਾ ਇਹ- ਇਹਨਾਂ ਨੂੰ ਆਪਾਂ ਨਹੀਂ ਵੀਰੇ ਇੱਥੇ ਇੱਥੇ ਪਿੰਡ ਕਿ- ਕਿਤੇ ਆਪਾਂ ਕਿਤੇ ਇਹਨਾਂ ਨੂੰ ਸਕੂਲ 'ਚ ਨਹੀਂ ਭੇਜ ਸਕਦੇ।
ਟੀਨ ਪਾ ਕੇ ਹਜੇ ਪ੍ਰੋਪਰ ਸਿਸਟਮ ਨਹੀਂ।
ਇੱਥੇ ਹੀ ਇਹਨਾਂ ਦਾ ਘਰ ਬਣਿਆ ਹੋਣਾ ਚਾਹੀਦਾ।
ਨਹੀਂ ਯਾਰ, ਨਹੀਂ ਵੀਰੇ, ਇੱਥੇ ਇੱਥੇ
ਅਗਲੇ ਗੇੜੇ ਅਸੀਂ ਆਵਾਂਗੇ ਤੇ ਇਹ ਚੀਜ਼
ਹਾਂ,
ਫਿਰ ਕੋਈ ਟੇਕ ਕੇਅਰ, ਮੈਂ ਪਤਾ ਕੀ ਕਹਿੰਦਾ, ਕਿਤੇ ਸੰਸਥਾ 'ਚ ਜਿੱਥੇ ਇਹਨਾਂ ਦੀ ਬਹੁਤ ਤਕੜੀ,
ਤਿਆਰ ਹੋਣੀ ਚਾਹੀਦੀ ਇਹਨਾਂ ਦੀ।
ਆਪਾਂ ਚਰਚ ਵਿੱਚ ਅਰੇਂਜਮੈਂਟ ਕਰ ਦਿੰਦੇ ਆ ਜੀ,
ਜਿੱਥੇ ਯਾਰ ਚਰਚ ਵੀ ਸੀ ਠੀਕ ਆ, ਜਿਵੇਂ ਬਾਈ ਮਿੰਟੂ ਦੀ ਆ ਸੰਸਥਾ ਆ, ਮੈਂ ਉਹਨੂੰ ਪੇ ਕਰਿਆ ਕਰਾਂਗੇ ਯਾਰ ਆਪਾਂ, ਠੀਕ ਆ,
ਉੱਚੀ ਜਗ੍ਹਾ
ਮਨੁੱਖਤਾ ਦੀ ਸੇਵਾ ਵਾਲਿਆਂ
ਮਨੁੱਖਤਾ ਦੀ ਸੇਵਾ 'ਚ ਜਾਂ ਕਿਤੇ ਵੀ ਜਿੱਥੇ ਇਹਨਾਂ ਜਿੱਥੇ ਇਹਨਾਂ ਦੀ ਮਾਲਿਸ਼ ਹੋ ਸਕੇ, ਜਿੱਥੇ ਇਹਨਾਂ ਇਹਨਾਂ
ਮਨੁੱਖਤਾ ਦੀ ਸੇਵਾ ਲੁਧਿਆਣਾ ਜੋ
ਬਸ ਹਾਂਜੀ, ਉੱਥੇ ਹੋ ਜੇ ਅਰੇਂਜਮੈਂਟ ਤੇ ਵਧੀਆ ਜੀ।
ਨੂੰ।
ਇੱਥੇ ਪਿੰਡ ਦੇ
ਇਹ ਵੀ ਨਹੀਂ ਪੂਰ ਸਕਦੇ।
ਕਿਉਂਕਿ ਹਾਲਾਤ ਹੀ ਨਹੀਂ ਹੈ ਰਹਿਣ ਵਾਲੇ।
ਵਿੱਚ ਕੋਈ ਨਾ ਕੋਈ ਕੰਮ।
ਮੇਰੀ ਗੱਲ ਸੁਣ ਲਓ, ਸਾਰਾ ਕੁਝ ਆ ਖਾਲਸਾ ਵੀਰੇ ਨੰਬਰ ਸਰਪੰਚ, ਮੇਰੀ ਗੱਲ ਸੁਣ,
ਆਹ ਘਰ ਬਣਵਾਓ ਯਾਰ, ਪ੍ਰੋਪਰ ਸਾਰਾ ਕਰਵਾਓ।
ਮੇਰਾ ਬ੍ਰਦਰ ਸਰਪੰਚ ਆ,
ਮੈਂ
ਜ਼ਿੰਦਗੀ ਹੈ
ਹਾਂਜੀ, ਬ੍ਰਦਰ ਆ।
ਮੈਂ ਬੇੜਾ ਚੱਕਦਾ ਯਾਰ।
ਸਰਪੰਚ ਬ੍ਰਦਰ ਸਾਡਾ ਸਰਪੰਚ ਤੂੰ ਆ, ਅੱਜ ਤੂੰ ਮਿਲਿਆ, ਤੇਰੇ ਕਰਕੇ ਆਏ ਆ।
ਹਾਂ ਹਾਂਜੀ, ਠੀਕ ਹੈ,
ਆ ਡਾਰਲਿੰਗ ਇੱਕ ਗੱਲ ਸੁਣ, ਠੀਕ ਆ?
ਵੀਰੇ ਵੀਰੇ ਮੇਰੇ ਕਨੀ ਤੇ ਲਾ ਜ਼ਿੰਮੇਵਾਰੀ ਯਾਰ,
ਤੁਸੀਂ
ਨਹੀਂ
ਮੈਂ ਕਰਦਾ।
ਕਰੋ।
ਨਹੀਂ, ਜ਼ਿੰਮੇਵਾਰੀ ਸਾਡਾ, ਜਿੱਥੇ ਜ਼ਿੰਮੇਵਾਰੀ ਹੁਣ ਕੱਲਾ ਜ਼ਿੰਮੇਵਾਰੀਆਂ ਚੱਕਣ ਲੱਗ
ਹਾਂ
ਹਾਂ, ਨਾ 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 ਨਾ, ਮੈਂ ਜੇ ਕਰਨਾ
ਜਾਏਗਾ। ਜ਼ਿੰਮੇ ਹੈ ਜਦੋਂ ਇਕੱਠੇ ਤੁਰੇ ਆ, ਮੇਰਾ ਭਰਾ ਆ ਸਰਪੰਚ ਵੀਰੇ, ਇਹ ਪਲਾਨਡ ਕਰੋ, ਮਨੁੱਖਤਾ ਦੀ ਸੇਵਾ ਕਰੋ। ਜੋ ਖਰਚਾ ਮਹੀਨੇ ਦਾ ਵੀਹ ਲੱਖ ਆਪਣਾ ਵੀਹ ਹਜ਼ਾਰ ਆਵੇ, ਚਾਲੀ ਹਜ਼ਾਰ ਆਵੇ, ਪੰਜਾਹ ਹਜ਼ਾਰ, ਠੀਕ ਆ, ਲਾਈਫ ਟਾਈਮ ਲਈ ਆ ਚੀਜ਼ ਕਰੋ, ਠੀਕ ਆ, ਕਿਉਂਕਿ ਅਸੀਂ ਮੈਂ ਕਹਿ ਕੇ ਚੱਲ ਜਾਣਾ, ਮੈਂ ਪੈਸਿਆਂ ਦੀ ਹੈਲਪ ਕਰ ਸਕਦਾ, ਠੀਕ ਆ।
ਠੀਕ ਹੈ ਜੀ, ਬਿਲਕੁਲ ਜੀ, ਆਪਾਂ ਕਰਾਂਗੇ ਤੁਹਾਨੂੰ।
ਤੁਸੀਂ ਕੋਈ ਬੰਦਾ ਕੋਈ ਕਿਤੇ ਆਪਾਂ ਮਨੁੱਖਤਾ ਸੇਵਾ ਇਹਨਾਂ ਨੂੰ ਐਡਮਿਸ਼ਨ ਦਵਾ ਦਈਏ ਉੱਥੇ ਹੁੰਦਾ ਨਾ।
ਹਾਂ ਠੀਕ ਹੈ ਜੀ, ਅਸੀਂ ਨੰਬਰ ਲੈ ਲਾਂਗੇ ਭਾਜੀ।
ਮੈਂ ਬਾਈ ਮਿੰਟੂ ਨਾਲ ਕਰਦਾ, ਐਨ ਜੀ ਓ ਨਾਲ ਗੱਲ ਕਰਦਾ ਯਾਰ, ਇੱਥੇ ਭੂੰਡ ਫਿਰਨ ਡੇ ਆ, ਝਾਕੀ ਪੀਲੇ ਜੇ, ਕੋਈ ਲੜ ਜੇ ਕਰ ਜੇ ਯਾਰ,
ਹਾਂਜੀ,
ਪਰਿੰਡਾ ਫੜ ਜੇ,
ਭਰਿੰਡਾਂ ਆਈਆਂ, ਕੀ ਕਮਰਾ ਵੀ ਯਾਰ ਆਹ ਕੀ ਆ ਇੱਥੇ
ਬੁਰਾ ਹਾਲ ਹੈ ਵੀਰੇ ਇਹਨਾਂ ਦਾ।
ਬਾਈ ਜੀ।
ਤੁਸੀਂ ਤੁਸੀਂ ਹੁਣ ਪੈਸੇ ਇਹਨਾਂ ਨੂੰ ਸਾਂਭ ਹੋ ਜੂਗੇ, ਇਹ ਸਾਂਭ ਲੈਣਗੇ?
ਮੈਂ ਇਹ ਚ ਆਪਾਂ ਇਹ ਚਾਹੁੰਦੇ ਆ ਪੈਸੇ ਰੱਖੋ,
ਕੱਲ ਨੂੰ ਕਿਤੇ ਪੈਸੇ ਖੋਹ ਲੈ ਜੇ।
ਨਹੀਂ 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 ਨਹੀਂ, ਆਹ ਕੈਮਰੇ ਇੱਥੇ ਹੈਗੇ ਆ ਨਾ, ਸ਼ੁਕਰ ਆ
ਜਦੋਂ ਥੋੜਾ ਮਾਹੌਲ ਸਹੀ ਹੁੰਦਾ ਤੁਸੀਂ ਆਪ ਆ ਜਾਓ।
ਅਸੀਂ
ਕੈਮਰੇ ਆ, ਪਾਸੇ ਹੋਵੋ। ਆਹ ਭਾਊ ਨੂੰ ਅਸੀਂ ਦੋ ਲੱਖ ਦੇ ਕੇ ਚੱਲੇ ਆ, ਲੱਖ ਲੱਖ ਰੁਪਿਆ ਆ ਨਾ ਪੈਸੇ ਇਹ ਤੁਹਾਨੂੰ ਦਿਆ ਕਰਨਗੇ।
ਇਹਨਾਂ ਦਾ ਆ ਤੁਸੀਂ ਫੜ ਲਓ ਚਾਹੇ,
ਮੇਰੀ ਗੱਲ ਸੁਣ ਲਾ ਸਰਪੰਚ, ਹੋਰ ਲੋੜ ਪਈ ਤੂੰ ਫੋਨ ਕਰਨਾ।
ਉਹ ਨਹੀਂ,
ਹੋਰ ਕਰਾਂਗੇ ਇਹਨਾਂ ਦਾ ਬਣਾ ਯਾਰ।
ਇੰਨਾ ਵਾਸਤੇ ਇੰਨਾ ਇੰਨਾ ਵਾਸਤੇ ਆਪਾਂ ਕੀ ਚੀਜ਼, ਮੈਂ ਤਾਂ ਪਤਾ ਕਿ ਨਾ ਕੋਈ ਮੇਡ ਜਾਂ ਕੋਈ ਡਰਾਈਵਰ ਇੱਕ ਬੰਦਾ ਇਹਨਾਂ ਨੂੰ ਪੱਕਾ ਹੀ ਦੇ ਦਈਏ, ਤਨਖਾਹ ਅਸੀਂ ਦਿਆ ਕਰਾਂਗੇ ਯਾਰ।
ਠੀਕ ਹੈ ਜੀ,
ਕੁਛ ਚੀਜ਼ ਵੀ ਇਹਨਾਂ ਦੀ ਟੇਕ ਕੇਅਰ। ਇੱਥੇ ਪਿੰਡਾਂ ਪਿੰਡਾਂ 'ਚ ਹੁੰਦਾ ਨਹੀਂ ਆ ਕੰਮ ਨਾ।
ਜੇ ਮਨੁੱਖਤਾ ਲਈ ਹੋ ਜੇ। ਹਾਂਜੀ ਹਾਂਜੀ ਹਾਂਜੀ,
ਮਨੁੱਖਤਾ ਦੀ ਸੇਵਾ ਵਾਲੇ ਨੂੰ ਕਹਿ ਦਈਏ ਮਿੰਟੂ।
ਮਨੁੱਖਤਾ ਸੇਵਾ ਬਾਈ ਮਿੰਟੂ ਦਾ ਨੰਬਰ ਹੈਗਾ ਯਾਰ, ਮੈਂ ਨਾ ਆਹ ਕਾ ਬਾਅਦ 'ਚ ਕਰੂੰਗਾ, ਇੱਕ ਵਾਰੀ ਕੈਮਰੇ ਚੱਲੀ ਜਾਂਦੇ ਆ, ਮੈਂ ਗੱਡੀ 'ਚ ਬਹਿ ਕੇ ਆਹ ਚੀਜ਼ ਦਾ ਹੱਲ।
ਉਹਨਾਂ ਨੂੰ ਕਹਿ ਦਿਓ ਜੀ।
ਸਰਪੰਚ ਸਾਹਿਬ ਦਾ ਵੀਰੇ ਪਰਸਨਲ ਨੰਬਰ ਲਿਖ।
ਨਹੀਂ, ਆਪਾਂ ਇਹਨਾਂ ਨੂੰ ਪੈਸੇ ਸਰਪੰਚ ਸਾਹਿਬ ਨੂੰ ਦੇ ਦਈਏ, ਕਰਾ ਦੇਣਗੇ।
ਸੱਤਰ ਜੇ ਅਸੀਂ ਚਾਹੁੰਦੇ ਆ
ਮੈਡਮ ਕੀ ਡਿਸੀਜਨ?
ਹਾਂਜੀ,
ਕਿ ਜੇ ਤੁਸੀਂ ਕਰੋ, ਆਪਾਂ ਤੁਹਾਨੂੰ ਫੋਨ ਕਰਦੇ ਜਦੋਂ ਮਾਹੌਲ
ਰੰਧਾਵਾ ਸਾਹਿਬ ਕਿੱਥੇ ਆ? ਰੰਧਾਵਾ ਸਾਹਿਬ,
ਨਾ ਨਾ ਨਾ, ਤੁਸੀਂ ਉਹ ਕਰੋ,
ਸਹੀ ਹੋਏਗਾ।
ਨਹੀਂ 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 ਨਹੀਂ, ਰੰਧ- ਰੰਧਾਵਾ ਸਾਹਿਬ ਕੀ ਫੈਸਲਾ ਲੈਣਾ ਚਾਹੀਦਾ ਇੱਥੇ?
ਅਸੀਂ ਨਹੀਂ ਹੁਣ ਦੇਤੇ ਬਸ, ਤੁਸੀਂ ਕਰੋ।
ਕਿਉਂਕਿ ਦੋ ਲੱਖ ਆਪਾਂ ਦੇਤਾ, ਕੋਈ ਬਲਾਈਂਡ ਨੇ ਕੋਈ ਖੋਹ ਕੇ ਲੈ ਗਿਆ ਯਾਰ।
ਆਪਾਂ ਚਾਹੁੰਦੇ ਆ ਵੀ ਇਹ ਆਪ ਕਰਨ, ਆਪ ਅਸੀਂ ਸਹੀ ਹੁੰਦਾ ਤੇ ਬੁਲਾ ਲਾਂਗੇ ਆਪਾਂ ਤੁਹਾਨੂੰ, ਜਦੋਂ ਥੋੜਾ ਮਾਹੌਲ ਸਹੀ ਹੁੰਦਾ ਤੇ।
ਕੀ ਇਹਦੇ ਵਿੱਚ ਦੱਸਾਂ ਕੀ ਆ?
ਇਹਦੇ ਲਈ ਮਜਬੂਰੀ ਆ,
ਇੱਕ ਮਿੰਟ, ਇੱਕ ਮਿੰਟ, ਆਪਾਂ ਇਹਨਾਂ ਦਾ ਘਰ ਬਣਾ ਕੇ ਦਈਏ, ਠੀਕ ਹੈ?
ਹਾਂ,
ਉਹਦੇ ਵਿੱਚ ਇਹ ਜਿਹੜੇ ਖਰਚਣ ਜੋਗੇ ਪੈਸੇ।
ਇਹਨੇ ਸ਼ੁਰੂਆਤ ਕਰ ਦੇਣ,
ਉਹ ਦੇ ਦਿਓ ਬਸ
ਹਾਂ ਹਾਂ
ਸਰਪੰਚ ਸਾਹਿਬ ਸ਼ੁਰੂ ਕਰ ਦੇਣ।
ਇਹ ਕਰੀ ਆ ਦੋ ਲੱਖ ਰੁਪਿਆ ਆ ਇਹਨਾਂ ਦੇ ਘਰ ਵਾਸਤੇ ਆ, ਉਹ ਖਰਚਣ ਵਾਸਤੇ ਚਾਲੀ ਹਜ਼ਾਰ ਰੁਪਿਆ ਦੇ ਦੇ,
ਸਰਪੰਚ ਸਾਹਿਬ ਨੂੰ
ਪੈਸੇ। ਹਾਂ,
ਯਾਰ, ਆਪਾਂ ਮੈਂ ਵੇਖ ਕੇ ਜਾਊਂਗਾ। ਇੱਧਰ ਦੇਖੋ।
ਸਮਝ ਆ ਗਿਆ ਕੌਣ ਆਇਆ, ਕੌਣ ਆਇਆ, ਕੌਣ ਆਇਆ।
ਖਰਚਣ ਵਾਸਤੇ ਵੀਹ ਹਜ਼ਾਰ ਦੇ ਦੇ, ਇਹ ਵੀਹ ਹਾਂ
ਨਹੀਂ ਪਤਾ ਲੱਗਾ।
ਬੋਲ ਨਹੀਂ ਸਕਦੇ
ਦਸ ਹਾਂ ਦਾ ਵੀਹ ਦੇ ਦੇ, ਵੀਹ ਦੇ ਦੇ, ਦਸ ਦਸ ਦੋਵਾਂ ਨੂੰ।
ਨਾ, ਇਸ਼ਾਰੇ ਮਾੜੇ ਮੋਟੇ ਨਿਕਲਣੇ
ਆ ਮੇਰੀ ਗੱਲ ਸੁਣ, ਦਸ ਦਸ ਹਜ਼ਾਰ ਰੁਪਇਆ ਦੋਵਾਂ ਨੂੰ ਆ ਇਹਨਾਂ ਦਾ ਖਰਚਣ ਵਾਲਾ ਆ ਦੋ ਆ ਆ ਆ
ਇਹ ਉਹਨਾਂ ਨੂੰ ਫੜਾ ਦਿਓ।
ਇਹਨਾਂ ਦੇ ਦਿਓ,
ਲੋ। ਨਹੀਂ ਯਾਰ, ਇਹਨਾਂ ਫਿਰ ਕੋਈ ਕੋਈ ਖੋਲੂਗਾ ਯਾਰ।
ਹੋਲਾ ਹੁਆ ਇਹਨਾਂ ਨੂੰ। ਅਸੀਂ ਤੇ ਚਾਹੁੰਦੇ ਹਾਂ ਸਹੀ ਮੈਨੇ ਕਿ ਇੰਨੀ ਕੁ ਰਿਕੁਐਸਟ ਮੰਨ ਲਓ, ਤੁਹਾਨੂੰ ਮੈਂ ਦੱਸ ਦੂੰਗਾ ਜਦੋਂ ਆਪਾਂ ਕਰਨਾ ਇੰਨੀ।
ਆ ਤੁਹਾਡੇ ਕੋਲ ਦੇ ਕੇ ਚੱਲਿਆ, ਸਰਪੰਚ ਕੋਲ ਆ। ਬਾਈ ਜੀ ਪੈਸੇ ਸਰਪੰਚ ਕੋਲ ਦਿੱਤੇ ਆ, ਇਹਨਾਂ ਨੂੰ ਨਹੀਂ ਦਿੱਤੇ। ਸਰਪੰਚ ਘਰ ਬਣਾ ਕੇ ਦਊਗਾ। ਦਿਹਾੜੀਆਂ ਦੀ ਲੋੜ ਹੋਈ, ਦਿਹਾੜੀਆਂ ਜਿੰਨੇ ਪੈਸੇ ਕਹੋਗੇ ਪੈਸੇ ਸਾਡੇ ਲਾਉਣਗੇ, ਤੁਸੀਂ ਆਪ ਘਰ ਬਣਾ ਕੇ ਦੇਣਾ, ਨਾਲ ਪੈਸੇ ਅਸੀਂ ਭੇਜਾਂਗੇ, ਤੁਸੀਂ ਬਸ
ਇਹ ਸਾਰੇ ਇਹ ਸਾਰੇ ਸਾਥ ਦਿੰਦੇ
ਆ ਦਸ ਹਜ਼ਾਰ
ਰਲਣਾ ਹੈ ਨਾਲ
ਆ, ਇਹ ਕੋਈ ਇੱਕ
ਇਹ ਸਾਰੇ ਇਹ ਸਾਰੇ ਇਕੱਠੇ ਆ ਜੀ, ਇੱਕ ਜੁੱਟ ਆ ਸਾਰੇ।
ਬਸ।
ਜੁੱਟ ਆ ਜੀ। ਹਾਂਜੀ
ਓਏ ਮੇਰੇ ਵੀਰੋ, ਓਏ ਆ ਆ ਬਸ ਆ ਚੀਜ਼ ਆ ਸੰਭਾਲ ਲਓ। ਤੁਹਾਡੀਆਂ ਪੁਸ਼ਤਾਂ ਤੁਹਾਡੀਆਂ ਪੁਸ਼ਤਾਂ ਮੈਂ ਕਹਿੰਦਾ ਵੀ ਤੁਹਾਨੂੰ ਤੁਹਾਨੂੰ ਕਿਸੇ ਚੀਜ਼ ਦੀ ਕਮੀ ਅਸੀਂ ਦੋਵੇਂ ਭਰਾ ਨਹੀਂ ਆਉਣ ਦਿੰਦੇ।
ਇਹਨਾਂ ਨੂੰ ਟੱਬਰ ਨੂੰ ਸਾਂਭ ਲਓ ਵੀਰੇ।
ਓ ਯਾਰ ਮਾਇਆ ਨਹੀਂ ਡੇਗੀ ਦੀ ਹੁੰਦੀ ਵੀਰੇ, ਬੜਾ ਮਿਹਨਤਾਂ ਕਰ ਕਰ ਮਾਇਆ ਜੁੜਦੀ ਆ।
ਵੀਰੇ ਦਈ ਯਾਰ, ਆ ਦਈ ਯਾਰ, ਮੈਨੂੰ ਦਈ ਯਾਰ।
ਆ ਲੈ ਇੱਕ ਨੂੰ ਦੇ
ਵਾਹਿਗੁਰੂ।
ਮਾਇਆ, ਇੱਕ ਨਹੀਂ ਮੈਨੂੰ ਸਾਰੀ ਦੀ ਮਾਇਆ ਜਿਹੜੇ ਮਾਇਆ ਨਹੀਂ ਡੇਗੀ ਦੀ, ਮਾਇਆ ਬੜੀ ਬੜੀਆਂ ਮਿਹਨਤਾਂ ਕਰਕੇ ਜੁੜਦੀ ਆ। ਇਹ ਇੱਕ ਨਾ ਆ ਸਰਪੰਚ ਸਾਹਿਬ ਤੁਸੀਂ ਪਹਿਲਾਂ ਹੀ ਡੇਗਤਾ,
ਜੀ, ਜੇ ਕਿਤੇ ਤੁਸੀਂ ਆਪ ਕਰੋ ਨਾ, ਅਸੀਂ ਤੁਹਾਡੇ ਨਾਲ ਆ,
ਯਾਰ ਮੇਰਾ ਵੀਰ, ਮੇ- ਮੇ- ਮੇਰੀ ਗੱਲ ਸੁਣ
ਮੱਥੇ ਲਾਓ।
ਅਸੀਂ
ਮੇਰਾ ਵੀਰ, ਪਹਿਲਾਂ
ਵਾਹਿਗੁਰੂ ਮੇਰੀ ਗੱਲ
ਹਮੇਸ਼ਾ ਲਈ ਨਾਲ ਆ ਤੁਹਾਡੇ।
ਜਸਪਿੰਦਰ ਮੇਰੀ ਗੱਲ ਸੁਣ।
ਓ ਮਿੱਤਰੋ,
ਕੋਈ ਕਲਾਕਾਰ ਨਹੀਂ ਆਇਆ, ਬਸ ਨਹੀਂ ਜੀ,
ਕੋਈ ਨਹੀਂ ਆਇਆ, ਪਰ ਪਰ ਸਾਰੇ ਕਲਾਕਾਰ ਮੇਰੇ ਭਰਾ ਨੇ, ਸਾਰੇ ਕਲਾਕਾਰ ਸਭ ਆਉਣਗੇ।
ਇਹਨਾਂ ਕੋਲ ਕੋਈ ਨਹੀਂ ਆਇਆ।
ਮੈਂ ਅੱਜ ਆਇਆ ਨਾ, ਅੱਜ ਦੋ ਲੱਖ ਦੀ ਸੇਵਾ, ਠੀਕ ਆ, ਪੰਦਰਾਂ ਦਿਨਾਂ ਦਸ ਪੰਦਰਾਂ ਦਿਨਾਂ ਜਦੋਂ ਆ ਪਾਣੀ ਡਿੱਗਦਾ, ਠੀਕ ਆ, ਜਿੰਨੇ ਪੈਸੇ ਆਏ ਦੋ ਲੱਖ ਆ ਗਿਆ, ਅੱਠ ਲੱਖ ਰੁਪਇਆ ਸਾਡੇ ਲੋ ਹੋਰ ਆਊਗਾ, ਦਸ ਲੱਖ ਚ ਘਰ ਪਾ ਕੇ ਦੇਣਾ, ਠੀਕ ਆ।
ਠੀਕ ਆ ਭਾਈ।
ਇਹਦੇ ਵਿੱਚ ਜਸਪਿੰਦਰ ਮੇਰੀ ਗੱਲ ਸੁਣ, ਘਰ ਰੈਡੀ ਕਰਨਾ ਸ਼ੁਰੂ ਕਰ। ਆ ਮੁੰਡੇ ਤੇਰਾ ਜੇ ਤੈਨੂੰ ਜਿਹੜਾ ਤੈਨੂੰ ਸਾਥ ਚਾਹੀਦਾ ਚਾਹੀਦਾ, ਜੇ ਤੈਨੂੰ ਕੋਈ ਚੀਜ਼ ਚਾਹੀਦੀ ਆ
ਇਹ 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 ਸਾਰੀ ਜੀ
ਆ ਜੀ, ਇਹ ਮੁੰਡੇ ਨੂੰ ਨਾਲ ਲਾ ਦਿਓ ਮੇਰੇ, ਇਹਨੂੰ ਨਾਲ ਲਾ ਦਿਓ ਮੁੰਡੇ ਨੂੰ,
ਇਹ ਆ ਇਹ ਆ
ਇਹ
ਇਹ ਨਾਲ ਦੇ ਫਿਰਦਾ ਮੇਰੇ।
ਆ ਲਾ ਤੇਰੇ ਨਾਲ ਲੱਗ ਗਿਆ।
ਇਹ ਇਹ ਸਾਰੀ ਟੀਮ ਆ C I C I staff Amritsar. So C I the team ਨਾਲ ਲੱਗੀ ਆ। ਸੋ ਸੀਆਈ ਦੀ ਟੀਮ ਰੰਧਾਵਾ ਸਾਹਿਬ ਨੇ ਮੇਰਾ, ਅਸੀਂ ਇਕੱਠੇ ਪੜ੍ਹੇ ਆ ਸ਼ੁਰੂ ਤੋਂ, ਮੇਰਾ ਭਰਾ ਆ ਤੇ ਰੰਧਾਵਾ ਸਾਹਿਬ ਅਸੀਂ ਸੇਵਾ ਤੁਹਾਨੂੰ ਭੇਜਣੀ ਆ,
ਅਸੀਂ
ਆਪਾਂ ਘਰ
ਠੀਕ ਆ।
ਇਦਾਂ ਕਰੋ
ਅਸੀਂ ਅੱਠ ਲੱਖ ਰੁਪਏ ਤੁਸੀਂ ਰੰਧਾਵਾ ਸਾਹਿਬ ਮੈਂ
ਤੁਸੀਂ ਵੀਰੇ ਇੰਨੇ ਕੰਮ ਸ਼ੁਰੂ ਕਰਾ ਦਿਓ
ਔਰ ਸਾਹਿਬ, ਇੰਨੀ ਕੁ ਗੱਲ ਮੰਨ ਲਓ ਇਹਨਾਂ, ਬਸ
ਰੰਧਾ ਬਸ ਤੁਸੀਂ ਰੰਧਾਵਾ ਸਾਹਿਬ ਨਾਲ ਕਨੈਕਟ ਕਰਨਾ,
ਯਾਰ ਅੱਜ ਪੈਸੇ ਰੱਖੋ ਕੋਲ ਆ ਰੱਖੋ, ਇਹ ਜਦੋਂ ਤੋੜ ਸ਼ੁਰੂ ਕਰਾ ਦਿਓ, ਬਾਕੀ ਪੈਸੇ ਮੈਂ ਆਪ ਆਈ ਜਾਣਗੇ ਤੁਹਾਡੇ
ਤੁਸੀਂ ਯਾਰ, ਪਾਕ ਨੂੰ ਤੁਸੀਂ ਆਪਣੇ ਕੋਲ ਰੱਖ ਕੇ ਸ਼ੁਰੂ ਕਰਾ ਦਿਓ ਨਾ ਇਹਨਾਂ ਦਾ ਕੰਮ, ਪੈਸੇ ਇਧਰੋਂ ਭੇਜੀ ਜਾਓਗੇ।
ਠੀਕ ਠੀਕ ਹੈ।
ਕੋਲ।
ਮੇਰੀ ਗੱਲ ਸੁਣ ਲਓ, ਜੇ ਕੋਈ ਕਲਾਕਾਰ ਹੋਰ ਪੈਸੇ ਦੇ ਗਿਆ ਮਕਾਨ ਲਈ, ਰੰਧਾਵਾ ਸਾਹਿਬ ਆਪਾਂ ਇਹਨਾਂ ਦੇ ਨਾਮ ਤੇ ਅੱਠ ਲੱਖ ਕਿਹਾ ਨਾ, ਦਸ ਹੋ ਗਿਆ ਟੋਟਲ, ਆਪਾਂ ਐਫ ਡੀ ਕਰਾ ਦਾਂਗੇ,
ਬਿਲਕੁਲ
ਠੀਕ ਹੈ ਜੀ,
ਠੀਕ ਹੈ,
ਅਸੀਂ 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 ਕੋਈ ਚੱਕਰ ਨਹੀਂ, ਅਸੀਂ ਹਰਗੋਬਿੰਦ ਨੂੰ ਸੱਦ ਕੇ ਕਹੋਗੇ, ਮੈਂ ਹਰਗੋਬਿੰਦ ਨੂੰ ਦੂਰੇ ਮਿਲ
ਹਨਾ, ਕੋਈ ਚੀਜ਼ ਐਵੇਂ ਦੀ ਕਰਾ ਦਾਂਗੇ। ਆ ਹਰਗੋਬਿੰਦ ਤੇ ਰੰਧਾਵਾ ਸਾਹਿਬ, ਯਾਰ ਜਿੱਥੇ ਰੰਧਾਵਾ ਸਾਹਿਬ ਆ ਗਿਆ ਸਾਡਾ,
ਬਸ ਇਕੱਠੇ ਅ, ਹਾਂ।
ਸੀਰ ਸਟਾਫ ਠੀਕ ਹੈ ਜੀ, ਆਪਾਂ ਕਰ ਲਾਂਗੇ ਜੀ।
ਹਾਂ
ਚਲੋ ਜੀ ਅੱਗੇ ਸਾਰਾ।
ਕੋਈ ਨਹੀਂ, ਇਹ ਤੁਹਾਡੀ ਆ, ਤੁਸੀਂ ਸ਼ੁਰੂ ਕਰਾਓ, ਹਫਤੇ ਤੱਕ ਸ਼ੁਰੂ ਕਰਾਓ ਤੇ
ਮੈਂ ਮੈਂ ਰੰਧਾਵਾ ਸਾਹਿਬ ਨਾਲ ਹੀ।
ਆ ਸਾਰੀ ਆ ਸਾਰੇ ਮੁੰਡੇ ਸੀਏ ਸਟਾਫ ਦੇ ਨੇ, ਸਾਰੇ
ਆਪਾਂ ਕਰੀਏ।
ਠੀਕ ਹੈ ਜੀ, ਮੈਂ ਜਾਣਦਾ ਜੀ ਇਹਨਾਂ ਨੂੰ, ਮੈਂ ਜਾਣਦਾ।
ਅੰਮ੍ਰਿਤਸਰ ਸਾਰੇ ਆ ਸਾਰੇ ਸੇਵਾ ਕਰਨਗੇ।
ਠੀਕ ਹੈ ਜੀ।
ਤੇ ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਪਾਣੀ ਭਾਈ ਜੀ ਪਾਣੀ ਥੱਲੇ ਆਉਣ ਸਾਰੀ ਕੰਮ ਸਟਾਰਟ ਕਰਾ ਦੇਣਾ।
ਹਾਂ ਹਾਂ, ਸਰਪੰਚ ਸਾਹਿਬ ਨੰਬਰ ਨੋਟ ਸੱਤਰ ਸਤਾਸੀ ਜੀ ਰਿੰਕੂ
ਹਫਤੇ ਦਸਾਂ ਦਿਨਾਂ ਸਟਾਰਟ ਹੋਊ।
ਅੱਗੇ ਸੇਵਾ ਲੈਣੀ ਤੁਰਿਓ ਮਾੜਾ ਜਿਹਾ ਅੱਗੇ ਸੇਵਾ ਲਈ।
ਆ ਜਾਓ ਭਾਜੀ।
ਆਇਓ।
ਬਾਬਾ ਯਾਰ ਇੱਕ ਵਾਰੀ ਮੈਂ ਮਿਲ ਲਵਾਂ ਯਾਰ, ਇੱਕ ਵਾਰੀ ਯਾਰ।
ਮਿਲ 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 ਜੱਫੀ ਪਾਲ। ਮੈਮ ਚੱਲਿਓ ਜੀ ਅਗਲੇ ਘਰ ਚੱਲਿਓ।
ਵਾਹਿਗੁਰੂ ਵਾਹਿਗੁਰੂ, ਚੜ੍ਹਦੀ ਕਲਾ ਚੜ੍ਹਦੀ ਕਲਾ ਚੜ੍ਹਦੀ ਕਲਾ।
ਇਹਦਾ ਬੋਲ ਨਹੀਂ ਕਿਤੇ ਸਕਦੇ ਬਾਈਟ।
ਥੋੜਾ ਜਿਹਾ
ਸਰਪੰਚ ਸਾਹਿਬ ਚੱਲੋ ਅੱਗੇ ਮਾੜਾ।
ਚੜ੍ਹਦੀ ਕਲਾ, ਚੜ੍ਹਦੀ ਕਲਾ ਹੋਣੀ ਆ ਬਾਬਾ।
ਨਹੀਂ
ਭਲੀ।
ਉਦਾਂ ਵੈਸੇ ਟੇਕ
ਤਾਂ ਬਿਲਕੁਲ ਇਸ ਪਰਿਵਾਰ ਦੇ ਹਾਲਾਤ ਬੇਹੱਦ ਤਰਸਯੋਗ ਹੈ। ਮਨਕੀਰਤ ਔਲਖ ਆਉਂਦੇ ਨੇ, ਦੋ ਲੱਖ ਨਗਦ ਦਿੰਦੇ ਨੇ। ਸਰਪੰਚ ਸਾਹਿਬ ਜੋ ਇਸ ਪਿੰਡ ਦੇ ਨੇ, ਉਹਨਾਂ ਨੂੰ ਕਹਿੰਦੇ ਮਦਦ ਕਰੋ ਤੇ ਹੋਰ ਅੱਠ ਲੱਖ ਦੀ ਹੋਰ ਮਦਦ ਦਾ ਇਹਨਾਂ ਨੇ ਭਰੋਸਾ ਦਿੱਤਾ ਹੈ। ਹਾਲਾਤ ਇਹਨਾਂ ਦੇ ਵੇਖੇ ਨਹੀਂ ਜਾਂਦੇ ਤੇ ਇਸ ਸੰਕਟ ਦੇ ਵਿੱਚ ਸਭ ਨੂੰ ਜ਼ਰੂਰਤ ਹੈ ਇਹਨਾਂ ਦੇ ਨਾਲ ਖੜਨ ਦੀ। ਬਹੁਤ ਵੱਡੀ ਮਦਦ ਜੋ ਹੈ ਇਸ ਪਰਿਵਾਰ ਦੀ ਇਹ ਕਲਾਕਾਰ ਕਰਕੇ ਗਏ ਨੇ। ਪੰਜਾਬ ਜੋ ਹੈ ਹੜ੍ਹਾਂ ਦੇ ਸੰਕਟ ਚੋਂ ਨਿਕਲ ਰਿਹਾ ਹੈ, ਇਸ ਵਕਤ ਸਭ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਪਰਿਵਾਰ ਦੀ ਵੱਡੀ ਮਦਦ ਮਨਕੀਰਤ ਔਲਖ ਨੇ ਕੀਤੀ ਹੈ ਤੇ ਹੋਰ ਮਦਦ ਦਾ ਵੀ ਭਰੋਸਾ ਦਿੱਤਾ ਹੈ। ਇਹ ਨਾ ਦੇਖ ਸਕਦੇ ਨੇ, ਨਾ ਸੁਣ ਪਾਉਂਦੇ ਨੇ ਤੇ ਨਾ ਹੀ ਬੋਲ ਸਕਦੇ ਨੇ।
ਬਿਲਕੁਲ ਜੀ, ਬਿਲਕੁਲ।
ਤੁਸੀਂ ਸੋਚੋ ਕਿ ਹੜ੍ਹਾਂ ਦੇ ਪਾਣੀ 'ਚ ਇਹਨਾਂ ਨੇ ਕਿਵੇਂ ਇੱਥੇ ਗੁਜ਼ਾਰਿਆ। ਇੱਥੇ ਬਹੁਤ ਸਾਰੇ ਜੋ ਭੂੰਡ ਨੇ ਉਹ ਇੱਥੇ ਘੁੰਮ ਰਹੇ ਨੇ, ਪਤਾ ਨਹੀਂ ਕਿਸ ਤਰ੍ਹਾਂ ਇਹ ਗੁਜ਼ਾਰਾ ਕਰ ਰਹੇ ਨੇ। ਕੀ ਕਹੋਗੇ ਕਿ ਇਹ ਜੋ ਪੈਸੇ ਨੇ ਤੁਹਾਨੂੰ ਦਿੱਤੇ ਨੇ, ਜ਼ਿੰਮੇਵਾਰੀ ਜੋ ਹੈ ਤੁਹਾਨੂੰ ਸੌਂਪੀ ਗਈ ਹੈ ਇਹਨਾਂ ਦੀ?
ਬਿਲਕੁਲ ਜੀ, ਬਿਲਕੁਲ ਜੀ। ਇਹ ਬਹੁਤ ਧੰਨਵਾਦ ਹੈ। ਸਾਡੇ ਪਹਿਲਾਂ ਕੋਈ ਵੀ ਕਲਾਕਾਰ ਇੱਥੇ ਨਹੀਂ ਪਹੁੰਚਿਆ। ਜੇ ਕੋਈ ਆਇਆ ਤੇ ਬਾਹਰੋਂ ਫੋਟੋਆਂ ਖਿਚਾ ਕੇ ਚਲ ਗਿਆ। ਜੇ ਇੱਥੇ ਕਿਸੇ ਨੇ ਮਦਦ ਕੀਤੀ ਆ ਤੇ ਉਹ ਔਲਖ ਸਾਹਿਬ ਨੇ ਕੀਤੀ ਆ, ਮਨਕੀਰਤ ਔਲਖ ਹੋਣਾ ਨੇ। ਸਾਰੇ ਕਲਾਕਾਰ ਆਏ, ਇਹ ਨਹੀਂ ਵੀ ਆਇਆ ਨਹੀਂ ਆ, ਕਿਸੇ ਨੇ ਮਦਦ ਨਹੀਂ ਕੀਤੀ। ਬਸ ਪਾਣੀ ਦੀਆਂ ਬੋਤਲਾਂ ਫੜ ਕੇ ਇੱਧਰੋਂ ਹੋ ਜਾਂਦੇ, ਉੱਧਰੋਂ ਹੋ ਕੇ ਚਲ ਜਾਂਦੇ ਰਹੇ ਆ। ਇਹਨਾਂ ਵੱਲ ਤੇ ਵਿਚਾਰਿਆਂ ਵੱਲ ਵੇਖਿਆ, ਪਹਿਲੇ ਕਲਾਕਾਰ ਨੇ ਜਿਨ੍ਹਾਂ ਨੇ ਵੇਖਿਆ ਆ। ਉਹਨਾਂ ਨੇ ਸਾਰੇ ਘਰ ਬਣਾਉਣ ਦੀ ਜ਼ਿੰਮੇਵਾਰੀ ਲਈ ਆ। ਆਹ ਦੋ ਲੱਖ ਰੁਪਈਆ ਨਾਲ ਉਹਨਾਂ ਦੇ ਖਰਚੇ ਲਈ ਚਾਲੀ ਹਜ਼ਾਰ ਰੁਪਈਆ। ਉਹਨਾਂ ਕਿਹਾ ਵੀ ਜੋ ਵੀ ਇਹਨਾਂ ਦਾ ਖਰਚਾ ਆ, ਰਹਿਣ ਸਹਿਣ ਆ, ਕੋਈ ਇਹਨਾਂ ਦੀ ਦਵਾਈ ਆ, ਘਰ ਇਹਨਾਂ ਦਾ ਸ਼ੁਰੂ ਕਰਾਉਣਗੇ ਤੇ ਸਾਨੂੰ ਕਹਿ ਕੇ ਗਏ ਆ ਵੀ ਤੁਸੀਂ ਸ਼ੁਰੂ ਕਰਾਓ। ਦੋ ਲੱਖ ਰੁਪਈਆ ਦਿੱਤਾ ਆ। ਅਸੀਂ ਸਾਰੇ ਪਿੰਡ ਵੱਲੋਂ ਤਹਿ ਦਿਲੋਂ ਧੰਨਵਾਦ ਆ ਵੀ ਪਹਿਲੇ ਕਲਾਕਾਰ ਨੇ ਜਿਨ੍ਹਾਂ ਸਾਡੀ ਮਦਦ ਕੀਤੀ ਆ ਪਿੰਡ ਦੀ। ਇਹ ਨਹੀਂ ਵੀ ਇਕੱਲੀ ਇਹਨਾਂ ਦੀ ਕੀਤੀ ਆ, ਮਗਰ ਜਿੰਨੇ ਵੀ ਘਰ ਬਿਲਕੁਲ ਡੈਮੇਜ ਹੋ ਚੁੱਕੇ ਨੇ, ਜਿਹੜੇ ਛੱਤ ਤੋਂ ਇਲਾਵਾ ਨੇ, ਉਹਨਾਂ ਸਾਰਿਆਂ ਨੂੰ ਘਰ ਦੀ ਸੇਵਾ ਖਰਚਾ ਦੇ ਕੇ ਗਏ ਆ ਜੀ। ਤੇ ਸਾਰੇ ਤਕਰੀਬਨ ਘੱਟੋ ਘੱਟ ਨਹੀਂ ਤੇ ਦਸ ਘਰ ਨੇ ਜਿਨ੍ਹਾਂ ਸਾਰਿਆਂ ਨੂੰ ਦੇ ਚੁੱਕੇ ਨੇ, ਗਾਂਹ ਵੀ ਮਤਲਬ ਦੇਣ ਲਈ ਸਾਡੇ ਨਾਲ ਚੱਲਣ ਦੇ ਆ। ਅਸੀਂ ਤਹਿ ਦਿਲੋਂ ਧੰਨਵਾਦ ਆ ਵੀ ਜਿਹੜੀ ਇਹ ਸਾਰੀ ਟੀਮ ਮਨਕੀਰਤ ਔਲਖ ਹੋਣਾ ਦੀ, ਜਿਨ੍ਹਾਂ ਨੇ ਇਹਨਾਂ ਵਿਚਾਰਿਆਂ ਦੀ ਕਿਸੇ ਨੇ ਸਾਰ ਨਹੀਂ ਲਈ ਵੀ।
ਨਾਲੇ ਇਹ ਤਾਂ ਨਾ ਬੋਲ ਸਕਦੇ ਨੇ, ਆਪਣੀ ਮਦਦ ਜੋ ਹੈ ਕਹਿ ਵੀ ਨਹੀਂ ਸਕਦੇ ਕਿ ਸਾਨੂੰ ਕਿੰਨੇ ਮਦਦ ਦੀ ਜ਼ਰੂਰਤ ਹੈ।
ਉਹ ਬਸ ਇਹ ਸਮਝ ਰਹੇ ਨੇ ਵੀ ਕੋਈ ਸਾਡੇ ਘਰ ਆਇਆ ਤੇ ਕੁਝ ਦੇਣ ਆਇਆ ਵੀ ਲਿਫਾਫਾ, ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਪੈਸੇ ਆ।
ਹੂੰ ਨਾ ਇਹਨਾਂ ਨੂੰ ਪਤਾ ਕੋਈ ਕਲਾਕਾਰ ਹੈ, ਕੌਣ ਆਇਆ ਹੈ, ਕੌਣ ਨਹੀਂ, ਇਹਨਾਂ ਨੂੰ ਕੋਈ ਸਮਝ ਨਹੀਂ ਹੈ।
ਉਹਨਾਂ ਨੂੰ ਕੋਈ ਸਮ ਕਲਾਕਾਰ ਆ। ਹਾਂਜੀ ਹਾਂਜੀ, ਬਸ ਇਹ ਤੇ ਇਹਨਾਂ ਦਾ ਵੱਡਾਪਨ ਆ ਵੀ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਵੀ ਉਹਨਾਂ ਨੇ ਪੈਸੇ ਵੇਖਣੇ ਵੀ ਨਹੀਂ ਆ। ਇੱਕ ਬੰਦਾ ਦਿੰਦਾ ਆ ਟੌਰ ਲਈ ਵੀ ਮੈਨੂੰ ਲੋਕ ਸਲਾਉਣਗੇ, ਇਹਨਾਂ ਦੇ ਮੂੰਹੋਂ ਸਲਾਉਣਾ ਵੀ ਨਹੀਂ ਆ ਵੀ ਔਲਖ ਸਾਹਿਬ ਪੈਸੇ ਦੇ ਕੇ ਗਏ ਆ।
ਇਹਨਾਂ ਦੇ ਘਰ ਤਾਂ ਪਾਣੀ ਦੀ ਬੋਤਲ ਤੱਕ ਨਹੀਂ ਪਹੁੰਚੀ ਹੋਣੀ।
ਬਿਲਕੁਲ ਜੀ ਨਹੀਂ, ਉਹਨਾਂ ਨੂੰ ਸਾਰਿਆਂ ਨੂੰ ਕੋਈ ਇਹਨਾਂ ਨਾ ਮੰਗਣ ਜਾਣਾ ਬਾਹਰ, ਨਾ ਕਿਸੇ ਨੇ ਦੇਣਾ ਆ, ਕਿਉਂਕਿ ਮੰਗ ਮਿਲਦਾ ਉਹਨੂੰ ਆ ਜਿਹੜਾ ਮੰਗਦਾ ਆ।
ਦੇਣਾ।
ਇਹ ਮੰਗ ਵੀ ਨਹੀਂ ਸਕਦੇ। ਹੁਣ ਇਹਨਾਂ ਨੂੰ ਬਸ ਇੰਨਾ ਪਤਾ ਵੀ ਸਾਡੇ ਘਰ ਕੋਈ ਆਇਆ ਤੇ ਲਿਫਾਫੇ 'ਚ ਪਤਾ ਨਹੀਂ ਬਿਸਕੁਟ ਪਾ ਕੇ, ਉਹਨਾਂ ਨੂੰ ਪੈਸਿਆਂ ਦਾ ਵੀ ਨਹੀਂ ਪਤਾ। ਤੇ ਇਹ ਔਲਖ ਸਾਹਿਬ ਦਾ ਧੰਨਵਾਦ ਵੀ ਨਹੀਂ ਤੇ ਬਹੁਤੇ ਲੋਕ ਕਰਦੇ ਪੈਸੇ ਦੇ ਕੇ ਤੇ ਉਹਨਾਂ ਨੂੰ ਕਹਿੰਦੇ ਵੀ ਬੋਲ ਕੇ ਦੱਸਣਗੇ ਸਾਡੀ ਚੜ੍ਹਾਈ ਹੋ ਗਈ। ਇਹ ਤੇ ਵਿਚਾਰੇ ਬੋਲ ਕੇ ਵੀ ਨਹੀਂ ਦੱਸ ਸਕਦੇ ਵੀ ਸਾਡੀ ਕੋਈ ਮਦਦ ਕਰ ਗਿਆ ਜੀ।
ਤਹਿ ਦਿਲੋਂ ਹੀ ਸਾਰੇ ਪਿੰਡ ਵੱਲੋਂ ਧੰਨਵਾਦ ਕਰਦੇ ਹਾਂ। ਪਹਿਲੇ ਸਿੰਗਰ ਨੇ ਜਿਨ੍ਹਾਂ ਨੇ ਗੱਲਾਂ ਨਾਲ ਨਹੀਂ, ਸਾਰਿਆਂ ਨੂੰ ਪੈਸੇ ਦੇ ਕੇ ਘਰ ਸ਼ੁਰੂ ਕਰਾਉਣ ਲਈ ਕਹਿ ਦਿੱਤਾ ਜੀ। ਤਹਿ ਦਿਲੋਂ ਧੰਨਵਾਦ ਜੀ।
ਬਿਲਕੁਲ ਧੰਨਵਾਦ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਹਾਲਾਤ ਵੀ ਦੇਖੋ ਇਸ ਪਿੰਡ ਦੇ, ਇਸ ਘਰ ਦੇ, ਕਿੰਨਾ ਕਿੰਨਾ ਪਾਣੀ ਇਸ ਘਰ 'ਚ ਵੜਿਆ।
ਤਾਂ ਦੇਖ ਸਕਦੇ ਹੋ, ਜਿਸ ਘਰ 'ਚ ਪਾਣੀ ਦੀ ਬੋਤਲ ਨਹੀਂ ਪਹੁੰਚੀ, ਉਸ ਘਰ ਦੇ ਵਿੱਚ ਮਨਕੀਰਤ ਔਲਖ ਨੇ ਮਦਦ ਪਹੁੰਚਾਈ ਹੈ।
ਸੋਚੋ ਇਹਨਾਂ ਨੇ ਕਿਵੇਂ ਜੋ ਹੈ ਗੁਜ਼ਾਰਾ ਕੀਤਾ ਹੋਵੇਗਾ। ਹਲੇ ਵੀ ਹਾਲਾਤ ਠੀਕ ਨਹੀਂ ਨੇ ਤੇ ਮਨਕੀਰਤ ਔਲਖ ਇਸ ਪਰਿਵਾਰ ਦੀ ਮਦਦ ਦੇ ਲਈ ਅੱਗੇ ਆਏ ਨੇ। ਅਸੀਂ ਇਹਨਾਂ ਨਾਲ ਗੱਲ ਹੀ ਕਰ ਰਹੇ ਸੀ ਤੇ
ਇਹ ਔਲਖ, ਮਨਕੀਰਤ ਔਲਖ ਜੀ ਦਾ ਦੁਬਾਰਾ ਕਾਲ ਆਈ ਆ। ਉਹ ਕਹਿੰਦੇ ਵੀ ਮੈਂ ਦੋ ਲੱਖ ਦੀ ਹੋਰ ਮਦਦ ਕਰਨ ਲੱਗਿਆ, ਵੀ ਜਿੰਨੀ ਵੱਧ ਤੋਂ ਵੱਧ ਕਰ ਸਕਦਾ ਆ।
ਘਰ 'ਚ ਆ ਰਹੇ ਨੇ, ਦੋ ਲੱਖ ਦੀ ਮਦਦ ਕਰਕੇ ਗਏ ਸੀ, ਫਿਰ ਦੋ ਲੱਖ ਦੀ ਮਦਦ ਕਰਨ ਜਾ ਰਹੇ ਹੋ।
ਹੁਣ ਦੋ ਲੱਖ ਦੁਬਾਰਾ ਦੇਣ ਆ ਰਹੇ ਆ, ਤੇ ਅਸੀਂ ਤਹਿ ਦਿਲੋਂ ਧੰਨਵਾਦ ਆ ਵੀ ਜਿਨ੍ਹਾਂ ਨੇ ਇਮੋਸ਼ਨਲ ਹੋ ਕੇ ਸਾਰੇ ਪਿੰਡ ਦੀ ਸਾਰ ਲਈ ਆ। ਨਹੀਂ ਤੇ ਕੋਈ ਵੀ ਇੰਨਾ ਨਹੀਂ ਸੋਚਦਾ। ਹਰ ਕੋਈ ਲੀਡਰ ਆਉਂਦੇ ਆ, ਵੋਟਾਂ ਲਈ ਆਉਂਦੇ ਆ। ਅਸੀਂ ਵੀ ਅਸੀਂ ਵੀ ਸਾਰੇ ਲੋਕੀ ਵੋਟਾਂ ਪਿੱਛੇ ਤੁਰੇ ਫਿਰਦੇ ਆ।
ਨਾਲੇ ਉਹਨਾਂ ਨੇ ਤੇ ਸਿਰਫ ਇਹ ਨਹੀਂ ਕੀਤਾ ਕਿ ਪੈਸੇ ਫੜਾ ਦਿੱਤੇ ਤੇ ਮੈਂ ਜ਼ਿੰਮੇਵਾਰੀ ਮੇਰੀ ਖਤਮ ਹੋ ਗਈ।
ਹਾਂ ਬਿਲਕੁਲ। ਉਹਨਾਂ ਉਹਨਾਂ ਕਿਹਾ ਵੀ ਮੈਂ ਦਸ ਲੱਖ, ਹਾਂ ਦਸ।
ਉਹਨਾਂ ਨੇ ਜ਼ਿੰਮੇਵਾਰੀ ਪੂਰੀ ਨਿਭਾਉਣ ਦਾ ਵਾਅਦਾ ਕੀਤਾ।
ਮਨਕੀਰਤ ਔਲਖ ਇੱਕ ਵਾਰੀ ਫੇਰ ਆ ਚੁੱਕੇ ਨੇ। ਬਾਈ, ਤੁਸੀਂ ਫੇਰ ਆ ਗਏ ਹੋ, ਕੀ ਮਹਿਸੂਸ ਰਾਹ
ਤਾਂ ਪੰਜਾਬੀ ਸਿੰਗਰ ਮਨਕੀਰਤ ਔਲਖ,
ਵਧੀਆ ਵੀਰੇ ਵੀਰੇ ਆਜਾ ਆਪਣਾ ਮੇਰੀ ਗੱਲ ਸੁਣੋ।
ਦੇ ਵਿੱਚ ਹੋਇਆ ਕਿ ਇੱਕ ਵਾਰ ਫੇਰ ਇਸ ਘਰ 'ਚ ਆ ਗਏ ਹੋ?
ਆ ਹੁੰਦਲ ਸਾਹਿਬ, ਮੇਰੇ ਭਰਾ ਤੋਂ ਨਹੀਂ ਰਿਹਾ ਗਿਆ। ਮੇਰਾ ਭਰਾ ਹੁੰਦਲ ਕਹਿੰਦਾ ਆ ਦੋ ਲੱਖ ਰੁਪਈਆ, ਆ ਲੱਖ ਲੱਖ ਸਾਡਾ, ਆ ਚਾਰ ਲੱਖ ਰੁਪਈਆ, ਆ ਅਸੀਂ ਚਾਰ ਲੱਖ ਰੁਪਈਆ
ਬਹੁਤ ਬਹੁਤ ਧੰਨਵਾਦ ਜੀ।
ਘਰ ਘਰ ਦੋ ਸ਼ੁਰੂ ਕਰਾ ਦਿਓ ਜੀ ਇਹਨਾਂ ਦਾ ਹੁਣ।
ਤਾਂ ਹੁ- ਹੁਣੇ ਹੁਣੇ ਸਟਾਰਟ ਕਰਾਓ।
ਤੁਸੀਂ ਦੁਬਾਰਾ ਆਓਗੇ ਜਦੋਂ ਇਹ ਘਰ ਦੇਖਣ ਇਹਨਾਂ ਨੂੰ ਫਿਰ ਤੋਂ?
ਹਾਂ ਹਾਂ ਹਾਂ, ਆ ਆ ਚਾਰ ਲੱਖ ਰੁਪਈਆ ਇੱਧਰ ਦਿਓ। ਇਹ ਆ ਚਾਰ ਲੱਖ ਰੁਪਈਆ ਇਹਦੇ ਵਿੱਚ ਪਾਓ ਬਸ। ਹਾਂ ਵੀ ਇਹ
ਯਾਨੀ ਕਿ ਟੋਟਲ ਚਾਰ ਲੱਖ ਦੀ ਮਦਦ, ਹੁਣ ਛੇ ਲੱਖ ਦੀ ਮਦਦ
ਇੱਕ ਇੱਕ ਨਹੀਂ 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 ਇਹ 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 ਟੋਟਲ ਕਿੰਨਾ ਹੋ ਗਿਆ? ਚਾਰ ਲੱਖ। ਇਹ ਇਹ ਕਿੰਨਾ ਸੀ?
ਇਹ ਚਾਲੀ ਹਜ਼ਾਰ ਵੀਰੇ।
ਚਾਲੀ ਹਜ਼ਾਰ ਇਹ ਮਦਦ ਲਈ।
ਹਾਂ ਹਾਂ, ਇਹ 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 ਉਹਨਾਂ ਦੀ ਮਦਦ ਹੋ ਗਈ।
ਠੀਕ ਹੈ ਜੀ।
ਠੀਕ ਆ। ਆ ਚਾਰ ਲੱਖ ਨਹੀਂ, ਸੱਚ ਉਧਰ ਤਾਂ ਦੇਣਾ ਹੀ ਨਹੀਂ, ਹਾਂ ਸਰਪੰਚ ਨੂੰ ਹੀ ਦੇਣਾ।
ਹਾਂਜੀ।
ਇਹ ਆ ਹੁਣੇ ਆਪਣਾ ਕਿੱਥੇ ਨੇ ਸੀਆਈ ਸਟਾਫ ਵਾਲੇ?
ਸਰਪੰਚ ਸਾਹਿਬ, ਤੁਸੀਂ ਸ਼ੁਰੂ ਕਰਾ ਦਿਓ। ਅਮਨ ਵੀਰਾ ਸੀਆਈਏ ਸਟਾਫ ਵਾਲੇ।
ਇਹ ਜਤਿੰਦਰ,
ਅਮਨ ਅਮਨ ਵੀਰ, ਇਹ ਪੂਰਾ ਕਿੰਨਾ? ਚਾਰ ਤੇ
ਚਾਰ
ਚਾਰ ਲੱਖ,
ਚਾਰ ਨਹੀਂ, ਦੋ ਤੇ ਦੋ ਚਾਰ ਹੋ ਗਿਆ,
ਲੱਖ।
ਚਾਰ ਲੱਖ ਰੁਪਇਆ ਹੋ ਗਿਆ।
ਛੇ ਲੱਖ ਰੁਪਏ ਭੇਜਣਾ। ਅਮਨ ਵੀਰੇ, ਉਹ ਪੂੰਡ ਲੜ ਗਿਆ ਯਾਰ।
ਓਹੋ,
ਓਏ ਯਾਰ
ਆ ਪੈਸੇ ਕਿੰਨੇ ਭਲਾ?
ਆ ਦਸ ਹਜ਼ਾਰ ਹੈ, ਵੀਹ ਹਜ਼ਾਰ ਹੈ।
ਦਸ ਹਜ਼ਾਰ, ਦਸ। ਹਾਂ ਵੀ
ਅਮਨ ਵੀਰੇ, ਭੂੰਡ ਲੜ ਗਿਆ ਯਾਰ।
ਚਲੋ ਤੁਸੀਂ ਵੀਰੇ ਦੋ, ਆਪਾਂ ਨਿਕਲੀਏ।
ਅਮਨ ਵੀਰੇ, ਅਮਨ ਵੀਰੇ, ਓਏ ਓਏ ਓਏ, ਵਾਹਿਗੁਰੂ ਵਾਹਿਗੁਰੂ ਯਾਰ।
ਇੱਧਰ ਹੋ
ਇੱਕ
ਬਈ ਕੋਈ ਔਰਤ ਬੁਲਾ ਲਓ
ਜਾਓ ਬਾਈ, ਬਾਹਰ ਹੋ ਜਾਓ
ਓ ਯਾਰ ਬਾਹਰ ਹੋ ਜਾਓ ਯਾਰ।
ਸਰਪੰਚ ਸਾਹਿਬ, ਕੋਈ ਸਰਪੰਚ ਸਾਹਿਬ, ਕੋਈ ਮਹਿਲਾ ਬੁਲਾ ਲਓ।
ਇਹਨਾਂ ਉਹ ਸਰਪੰਚ ਇੱਕ ਰੀ ਸਰਪੰਚ ਆਪਦੇ ਘਰੇ ਲੈ ਜਾ ਯਾਰ ਭਰਾ ਬਣ ਕੇ।
ਇਹ ਇੱਧਰ ਆਇਓ ਭਾਜੀ।
ਤੁਸੀਂ ਪੇਮੈਂਟ ਫੜਾ ਦਿਓ।
ਇਹਨਾਂ ਦੇ ਮੈਂਬਰ ਪੰਚਾਇਤ ਇਹ ਲੈ ਜਾਂਦੇ ਆ ਜੀ।
ਵੀਰੇ ਹੈ ਵੀਰੇ, ਆ ਅਸੀਂ ਚਾਰ ਲੱਖ ਦੇ ਕੇ ਚੱਲੇ ਆ, ਘਰ ਸਟਾਰਟ ਕਰਾਓ।
ਭਾਜੀ,
ਸਰਪੰਚ ਸਾਹਿਬ ਨੂੰ ਦੇ ਚੱਲੇ
ਠੀਕ ਹੈ ਸਰ,
ਨਹੀਂ ਛੇ ਲੱਖ ਆ ਵੀਰੇ, ਆ ਪਹਿਲਾਂ ਭੁੰਡਾਂ ਦਾ ਹੱਲ ਕਰੋ,
ਠੀਕ ਹੈ,
ਇਹ ਤੁਸੀਂ ਆਪਣੇ
ਸਪਰੇਅ ਮਰਵਾਓ,
ਕਰਵਾ ਦਿੰਦੇ,
ਕੋਲ ਲੈ ਜਾਓ, ਆਪਣੇ ਇਹਨਾਂ ਦੇ ਘਰ ਪੱਕੇ ਨੇ, ਇਹ ਲੈ ਜਾਂਦੇ ਆ।
ਇਹਨਾਂ ਨੂੰ ਆਪਦੇ ਘਰੇ ਲੈ ਕੇ ਜਾਓ। ਠੀਕ ਆ। ਆ ਲੋ, ਆ ਸਰਪੰਚ ਨੂੰ ਦੇ ਕੇ ਚੱਲੇ ਆ ਚਾਰ
ਕਰਵਾ,
ਚਾਰ ਲੱਖ,
ਲੱਖ।
ਠੀਕ ਹੈ ਜੀ।
ਛੇ ਲੱਖ ਅਸੀਂ ਜਾ ਕੇ ਚੰਡੀਗੜ੍ਹ ਭੇਜਦੇ ਆ ਨਾ, ਜਿੱਦਣ ਘਰ ਸਟਾਰਟ ਹੋ ਗਿਆ ਉਦਣ ਭੇਜਾਂਗੇ।
ਘਰ ਸ਼ੁਰੂ ਕਰਾ।
ਨਹੀਂ ਕੋ ਉਹਦਾ ਉਹ ਵਿਚਾਰੇ ਦਾ ਜਿਹੜਾ ਨਾ ਗਰੀਬ, ਉਹਦਾ ਹੱਥ ਸੜੇ ਆ
ਤੁਹਾਨੂੰ ਪਤਾ ਇਹ ਵੀ ਇਹ ਵੀ ਭਾਵੁਕ ਹੋ ਗਏ ਨੇ, ਇਹ ਵੀ।
ਓ ਯਾਰ ਆਪ
ਕਿਤੇ?
ਰਾਜੇ ਦੇ,
ਕੀ ਬੜਾ ਕੁਛ ਯਾਰ
ਹਾਂ
ਰਾਜੇ ਦੇ ਬਿਲਕੁਲ ਹੱਥ ਸੜੇ ਆ।
ਹੁਣ।
ਹਾਂਜੀ, ਉੱਥੇ ਲੈ ਕੇ ਜਾਓ।
ਉਹਦਾ ਹਾਂ, ਉਹ ਜ਼ਰੂਰ ਉਹਦਾ ਵਿਚਾਰੇ ਦਾ।
ਸਾਨੂੰ ਓਹੋ, ਇਹਨਾਂ ਨੂੰ ਨਾਲ ਲੈ ਕੇ ਜਾਓ ਤੁਸੀਂ, ਤੁਸੀਂ ਲੈ ਜਾਓ ਆਪਣੇ ਘਰ ਬਾਹਰ।
ਹਾਂ ਹਾਂ, ਲੈ ਜਾਓ ਉਹ ਤੇ ਲੈ ਜਾਂਦੇ।
ਹਾਂ ਚਲੋ ਆਓ।
ਓਏ ਵਾਹਿਗੁਰੂ ਵਾਹਿਗੁਰੂ।
ਆਓ ਆਓ।
ਘਰ ਦੇ ਹਾਲਾਤ ਬਹੁਤ
ਇਹ।
ਤਾਂ ਬਹੁਤ ਬੁਰੇ ਹਾਲਾਤ ਨੇ ਇਹਨਾਂ ਦੇ, ਬੋਲ ਕੇ ਦੱਸ ਵੀ ਨਹੀਂ ਸਕਦੇ ਕਿ ਕਿਹੜੇ ਹਾਲਾਤਾਂ 'ਚ ਇਹ ਗੁਜ਼ਰ ਰਹੇ ਨੇ ਤੇ ਇਹਨਾਂ ਹਾਲਾਤਾਂ ਨੂੰ ਸਮਝਣ ਦੀ ਜ਼ਰੂਰਤ ਹੈ। ਮਨਕੀਰਤ ਔਲਖ ਆਏ ਨੇ, ਆਪਣੀ ਜ਼ਿੰਮੇਵਾਰੀ ਨਿਭਾਈ ਹੈ, ਤਾਂ ਕਹਿੰਦੇ ਘਰ ਪਾਓ, ਘਰ ਦੇ ਖਰਚੇ ਲਈ ਵੀ ਉਹਨਾਂ ਨੇ ਪੈਸੇ ਦਿੱਤੇ ਨੇ ਤੇ ਉਮੀਦ ਕਰਦੇ ਇਸ ਤਰ੍ਹਾਂ ਹੀ ਸਾਰੇ ਪੰਜਾਬੀ ਅੱਗੇ ਆਉਣ ਤੇ ਮਦਦ ਦਾ ਹੱਥ ਵੰਡਾਉਣ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, ਦੈਨਿਕ ਸਵੇਰਾ।